ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਮ ਦੇਖਦੇ ਹਾਂ, ਘਰਾਂ ਦੇ ਕਲੇਸ਼ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਸ਼ਰਾਬ ਜਾਂ ਕੋਈ ਹੋਰ ਨਸ਼ੀਲੀ ਵਸਤੂ ਦਾ ਸੇਵਨ ਕਰਨਾ, ਕਿਉਂਕਿ ਜਦੋਂ ਇਨਸਾਨ ਨਸ਼ੇ ਦੇ ਵਿੱਚ ਹੁੰਦਾ ਹੈ, ਇੱਕ ਜਾਨਵਰ ਵਾਂਗ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ, ਸੋਚਣ ਸਮਝਣ ਦੀ ਸ਼ਕਤੀ ਨੂੰ ਖਤਮ ਕਰ ਦਿੰਦਾ ਹੈ। ਨਸ਼ਾ ਕੋਈ ਵੀ ਹੋਵੇ ਮਾੜਾ ਹੈ। ਬਿਨਾਂ ਨਸ਼ਾ ਕੀਤੇ ਵਿਅਕਤੀ ਦੇਵਤਾ ਰੂਪ ਹੁੰਦਾ ਹੈ ਅਤੇ ਨਸ਼ਾ ਕੀਤਿਆਂ ਹੀ ਸ਼ੈਤਾਨ ਦਾ ਰੂਪ ਧਾਰਨ ਕਰ ਲੈਂਦਾ ਹੈ। ਕਿਸੇ ਵੀ ਵਿਅਕਤੀ ਨੇ ਜਦੋਂ ਕੋਈ ਮਾੜਾ ਕੰਮ ਕਰਨਾ ਹੋਵੇ, ਸਭ ਤੋਂ ਪਹਿਲਾਂ ਨਸ਼ੇ ਦਾ ਸਹਾਰਾ ਲੈਂਦਾ ਹੈ। ਬਿਨਾਂ ਨਸ਼ੇ ਤੋਂ ਸਾਡਾ ਮਨ ਵੀ ਕਦੇ ਵੀ ਗਲਤ ਕੁਝ ਕਰਨ ਨੂੰ ਇਜਾਜ਼ਤ ਨਹੀਂ ਦਿੰਦਾ। ਇਹ ਨਸ਼ਾ ਹਰ ਇੱਕ ਘਰ ਦੀ ਕਹਾਣੀ ਹੈ। ਕਹਿੰਦੇ ਹਨ, ਇੱਕ ਵਾਰ ਇੱਕ ਬੀਬੀ ਆਪਣੇ ਪਤੀ ਦੀ ਸ਼ਰਾਬ ਪੀਣ ਦੀ ਆਦਤ ਤੋਂ ਬਹੁਤ ਦੁਖੀ ਸੀ। ਉਹ ਸੰਤ ਮਹਾਂਪੁਰਖਾਂ ਕੋਲ ਆਈ ਅਤੇ ਬੇਨਤੀ ਕੀਤੀ, ਸੰਗਤ ਜੀ, ਕਿਰਪਾ ਕਰੋ, ਮੇਰੇ ਪਤੀ ਦੀ ਸ਼ਰਾਬ ਪੀਣ ਦੀ ਆਦਤ ਛੁੱਟ ਜਾਵੇ। ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਪਾਠ ਕਰਦੇ ਹੋ? ਤਾਂ ਉਹ ਕਹਿੰਦੀ ਹੈ, ਜੀ ਮੈਂ ਅਨਪੜ੍ਹ ਹਾਂ, ਪਾਠ ਨਹੀਂ ਕਰ ਸਕਦੀ। ਉਸਨੇ ਬੇਨਤੀ ਕੀਤੀ ਕਿ ਮਹਾਂਪੁਰਖ ਜੀ, ਮੈਨੂੰ ਕੋਈ gurbani ਦਾ ਇੱਕ ਸਰਲ ਜਿਹਾ ਸ਼ਬਦ ਦੇ ਦਿਓ, ਜਿਸ ਦਾ ਜਾਪ ਕਰਕੇ ਮੈਂ ਆਪਣੇ ਪਤੀ ਦੀ ਇਸ ਆਦਤ ਤੋਂ ਖਹਿੜਾ ਛੁਡਾ ਸਕਣ। ਕਹਿੰਦੇ ਹਨ ਕਿ ਮਹਾਂਪੁਰਖ ਜੀ ਨੇ gurbani ਦੇ ਹਰ ਸ਼ਬਦ ਵਿੱਚ, ਹਰ ਅੱਖਰ ਵਿੱਚ ਬਰਾਬਰ ਸ਼ਕਤੀ ਦੱਸਿਆ। ਤੁਸੀਂ ਜੋ ਵੀ ਸੱਚੇ ਮਨ ਨਾਲ ਜਪੋ, ਵਾਹਿਗੁਰੂ ਜੀ ਤੁਹਾਡੀ ਆਵਾਜ਼ ਸੁਣਨਗੇ। ਪਰ ਬੀਬੀ ਨਾ ਹਟੀ, ਉਸਨੇ ਸ਼ਬਦ ਦੀ ਮੰਗ ਕੀਤੀ। ਫਿਰ ਮਹਾਂਪੁਰਖ ਜੀ ਕਹਿੰਦੇ, ਚੱਲ ਠੀਕ ਆ, ਫਿਰ ਤੂੰ ਅੱਜ ਤੋਂ ਹਰ ਰੋਜ਼ ਆਹ ਇੱਕ ਸ਼ਬਦ ਦਾ ਜਾਪ ਕਰੀਂ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਅਤੇ ਕਹਿੰਦੇ ਉਹ ਬੀਬੀ ਉਹ ਸ਼ਬਦ ਲੈ ਕੇ ਘਰ ਚਲੀ ਗਈ, ਰੋਜ਼ਾਨਾ ਸ਼ਬਦ ਦਾ ਜਾਪ ਕਰਦੀ। ਕਹਿੰਦੇ ਇੱਕ ਮਹੀਨੇ ਬਾਅਦ ਮਹਾਂਪੁਰਖਾਂ ਜੀ ਦੇ ਕੋਲ ਵਾਪਸ ਆਈ, ਬੜੀ ਖੁਸ਼ ਹੋ ਕੇ ਦੱਸਿਆ ਕਿ ਸੰਤ ਜੀ, ਇਸ ਸ਼ਬਦ ਨਾਲ ਮੇਰੇ ਪਤੀ ਅਤੇ ਬੇਟੇ ਦੋਵਾਂ ਦੀ ਸ਼ਰਾਬ ਛੁੱਟ ਗਈ ਹੈ ਅਤੇ ਸਾਡਾ ਕੰਮਕਾਰ ਵੀ ਲਹਿਰਾਂ ਬਹਿਰਾਂ ਵਿੱਚ ਹੋ ਗਿਆ ਹੈ, ਭਾਵ ਕਿ ਹੁਣ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਅਤੇ ਉਹ ਬੀਬੀ ਮਹਾਂਪੁਰਖ ਜੀ ਨੂੰ ਕਹਿਣ ਲੱਗੀ ਕਿ ਮਹਾਂਪੁਰਖ ਜੀ, ਮੈਨੂੰ ਕੋਈ ਹੋਰ ਸ਼ਬਦ ਵੀ ਦੇ ਦਿਓ। ਤਾਂ ਮਹਾਂਪੁਰਖ ਜੀ ਹੱਸਣ ਲੱਗੇ। ਮਹਾਂਪੁਰਖ ਜੀ ਕਹਿੰਦੇ, ਹੁਣ ਇੱਦਾਂ ਕਰ, ਹੁਣ ਇਸ ਸ਼ਬਦ ਦੇ ਨਾਲ ਇੱਕ ਸ਼ਬਦ ਹੋਰ ਜੋੜ ਦੇ। ਫਿਰ Guru Tegh ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਮੇਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਆਪਾਂ ਵੀ ਨਿੱਕੀ ਨਿੱਕੀ ਗੱਲੋਂ ਘਬਰਾ ਜਾਂਦੇ ਹਾਂ, ਦਿਲ ਛੱਡ ਜਾਂਦੇ ਹਾਂ। ਆਪਣੀਆਂ ਸਾਰੀਆਂ ਮੁਸ਼ਕਲਾਂ, ਮੁਸੀਬਤਾਂ, ਪਰੇਸ਼ਾਨੀਆਂ ਦਾ ਹੱਲ ਸਾਡੇ ਗੁਰੂਆਂ ਵੱਲੋਂ ਬਖਸ਼ੇ ਅਨਮੋਲ ਖਜ਼ਾਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੀ ਹੈ। ਤੁਸੀਂ ਗੁਰਬਾਣੀ ਦਾ ਕੋਈ ਵੀ ਸ਼ਬਦ, ਕੋਈ ਵੀ ਇੱਕ ਸ਼ਬਦ ਦਾ ਜਾਪ ਕਰੋ, ਤੁਹਾਡਾ ਮਨ ਦੀਆਂ ਸਾਰੀਆਂ ਸ਼ਰਧਾਵਾਂ ਪੂਰੀਆਂ ਹੋ ਸਕਦੀਆਂ ਹਨ। ਇਸ ਲਈ ਘਬਰਾਇਆ ਨਾ ਕਰੋ, ਕਿਉਂਕਿ ਸਾਡੇ ਕੋਲ ਗੁਰਬਾਣੀ ਰੂਪੀ ਸ਼ਕਤੀ ਹੈ। ਹਾਂ, ਅਸਰ ਹੁੰਦਿਆਂ ਥੋੜ੍ਹਾ ਸਮਾਂ ਲੱਗ ਸਕਦਾ ਹੈ। ਜਿਵੇਂ ਅਸੀਂ ਕੋਈ ਵੀ ਦਵਾਈ ਖਾਂਦੇ ਹਾਂ ਅਤੇ ਉਹ ਸਮਾਂ ਪੈ ਕੇ ਅਸਰ ਕਰਦੀ ਹੈ। ਇਸ ਲਈ ਆਪਣੀ ਆਵਾਜ਼, ਆਪਣੀ ਗੱਲ ਉਸ ਵਾਹਿਗੁਰੂ ਜੀ ਤੱਕ ਪਹੁੰਚਣ ਦੀ ਦੇਰ ਹੈ। ਇਸ ਲਈ ਇੱਕ ਮਨ, ਇੱਕ ਚਿੱਤ ਹੋ ਕੇ ਨਾਮ ਜਪਿਆ ਕਰੋ, ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਗੱਲ ਸਾਰੀ ਭਰੋਸੇ ਦੀ ਹੁੰਦੀ ਹੈ। ਜੇਕਰ ਅਸੀਂ ਭਰੋਸਾ ਰੱਖ ਕੇ ਕੋਈ ਵੀ ਕੰਮ ਕਰਾਂਗੇ ਤਾਂ ਉਹ ਵਿਅਰਥ ਨਹੀਂ ਜਾਵੇਗਾ। ਵਾਹਿਗੁਰੂ ਜੀ ਕਿਰਪਾ ਜ਼ਰੂਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।